ਦੇ ਗਣਤੰਤਰ ਦਿਵਸ ਦੇ ਮੌਕੇ ਤੇ ਜ਼ਿਲ੍ਹਾ ludhiana ਦੇ ਵਿਖੇ ਜਿਹੜਾ ਹੈਗਾ ਸਟੇਟ ਫੰਕਸ਼ਨ ਜਿਹੜਾ ਹੈਗਾ ਡਿਕਲੇਅਰ ਹੋਇਆ ਹੈ। ਮਾਨਯੋਗ ਗਵਰਨਰ ਜੀ ਜਿਹੜੇ ਹੈਗੇ ਇਹਦੇ ਵਿੱਚ ਬਤੌਰ ਮੁੱਖ ਮਹਿਮਾਨ ਆਣਗੇ। ਪਹਿਲੀ ਵਾਰੀ ਅਸੀਂ ਜਿਹੜਾ ਹੈਗਾ ਆਰਮੀ ਤੋਂ ਵੀ ਜਿਹੜੀ ਹੈਗੀ ਦੋ ਪਰਫਾਰਮੈਂਸਸ ਇੱਥੇ 26 ਜਨਵਰੀ ਦੇ ਉਪਲਕਸ਼ ਦੇ ਵਿੱਚ ਹੋ ਰਹੀ ਹੈ ਤੇ ਅਸੀਂ ਆਰਮੀ ਦੇ ਨਾਲ ਜਿਹੜਾ ਨੋ ਯੋਰ ਆਰਮੀ ਇੱਕ ਇਨੀਸ਼ੀਏਟਿਵ ਹੈ, ਉਹਦੇ ਤਹਿਤ ਅਸੀਂ ਜਿਹੜੇ ਹੈਗੇ ਕੁਝ ਆਰਮਸ, ਐਮੂਨੀਸ਼ਨਸ, ਟੈਂਕਸ ਵੀ ਇੱਥੇ ਡਿਸਪਲੇ ਇੱਥੇ ਪਹਿਲੀ ਵਾਰੀ ਜਿਹੜੀ ਹੈਗੀ ਕਰਨ ਜਾ ਰਹੇ ਹੈਗੇ।
ਸਾਰੇ ਪਾਸੇ ਅਸੀਂ ਜਿਹੜੀ ਸਟ੍ਰਿਕਟ ਨਾਕਾਬੰਦੀ ਕੀਤੀ ਹੋਈ ਹੈ ਤੇ ਉਸ ਤੋਂ ਇਲਾਵਾ ਜਿੰਨੇ ਵੀ ਸਾਰੇ ਨੂੰ ਅਸੀਂ ਸਟ੍ਰਿਕਟ ਇੰਸਟਰਕਸ਼ਨ ਦਿੱਤੇ ਹੋਏ ਆ ਆਪਣੇ ਮੁਲਾਜ਼ਮਾਂ ਨੂੰ, ਫੋਰਸ ਨੂੰ, ਆਫੀਸਰਸ ਨੂੰ ਕਿ ਕੋਈ ਵੀ ਜਿਹੜਾ ਸਸਪੀਸ਼ੀਅਸ ਆਰਟੀਕਲ, ਆਬਜੈਕਟ, ਇਸ ਪਰਸਨ ਨਜ਼ਰ ਆਉਂਦਾ, ਉਹਦੇ ਅੱਗੇ ਉਹਨੂੰ ਰਾਉਂਡ ਅਪ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਗਣਤੰਤਰ ਦਿਵਸ ਦੇ ਮੌਕੇ ਤੇ ਜ਼ਿਲ੍ਹਾ ludhiana ਦੇ ਵਿਖੇ ਜਿਹੜਾ ਹੈਗਾ ਸਟੇਟ ਫੰਕਸ਼ਨ ਜਿਹੜਾ ਹੈਗਾ ਡਿਕਲੇਅਰ ਹੋਇਆ ਹੈ। ਮਾਨਯੋਗ ਗਵਰਨਰ ਜੀ ਜਿਹੜੇ ਹੈਗੇ ਇਹਦੇ ਵਿੱਚ ਬਤੌਰ ਮੁੱਖ ਮਹਿਮਾਨ ਆਣਗੇ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਅੱਜ ਫੁੱਲ ਡਰੈਸ ਰਿਹਰਸਲ ਇਸ ਦੇ ਬਾਬਤ ਅਸੀਂ ਕਰ ਰਹੇ ਹਾਂ ਪੀਏਯੂ ਦੇ ਸਟੇਡੀਅਮ ਦੇ ਵਿੱਚ। ਤੇ ਨਾਲ ਹੀ ਜਿਹੜਾ ਹੈਗਾ ਬੱਚੇ ਜਿਹੜੇ ਆਪਣੀ ਪਰਫਾਰਮੈਂਸ ਦੇਣਗੇ, ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ, ਪੀਏਪੀ ਵੱਲੋਂ ਜਿਹੜੀ ਟੀਮਾਂ ਆਈਆਂ ਹੈਗੀਆਂ, ਉਹਨਾਂ ਵੱਲੋਂ ਪਰੇਡ ਵੀ ਕੀਤੀ ਗਈ ਹੈ ਤੇ ਝਾਂਕੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਸਕੀਮਾਂ ਦੀ ਜਿਹੜੀ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਹੈਗੀਆਂ, ਜਿਹੜੇ ਆਪਣੇ ਮੇਨ ਸਕੀਮਸ ਮਹਿਕਮਿਆਂ ਵੱਲੋਂ ਚੱਲ ਰਹੀਆਂ ਹੈਗੀਆਂ, ਉਹਨਾਂ ਦੀ ਵੀ ਅਸੀਂ ਜਿਹੜੀ ਹੈਗੀ ਅੱਜ ਇੱਥੇ ਡਿਸਪਲੇ ਕੀਤੀ ਹੈਗੀ। ਨਾਲ ਹੀ ਪਹਿਲੀ ਵਾਰੀ ਅਸੀਂ ਜਿਹੜਾ ਹੈਗਾ ਆਰਮੀ ਤੋਂ ਵੀ ਜਿਹੜੀ ਹੈਗੀ ਦੋ ਪਰਫਾਰਮੈਂਸਸ ਇੱਥੇ 26 ਜਨਵਰੀ ਦੇ ਉਪਲਕਸ਼ ਦੇ ਵਿੱਚ ਹੋ ਰਹੀ ਹੈ ਤੇ ਅਸੀਂ ਆਰਮੀ ਦੇ ਨਾਲ ਜਿਹੜਾ ਨੋ ਯੋਰ ਆਰਮੀ ਇੱਕ ਇਨੀਸ਼ੀਏਟਿਵ ਹੈ, ਉਹਦੇ ਤਹਿਤ ਅਸੀਂ ਜਿਹੜੇ ਹੈਗੇ ਕੁਝ ਆਰਮਸ, ਐਮੂਨੀਸ਼ਨਸ, ਟੈਂਕਸ ਵੀ ਇੱਥੇ ਡਿਸਪਲੇ ਇੱਥੇ ਪਹਿਲੀ ਵਾਰੀ ਜਿਹੜੀ ਹੈਗੀ ਕਰਨ ਜਾ ਰਹੇ ਹੈਗੇ।
ਸਰ, ਹੋਰ ਕੀ ਖਾਸ ਹੋਣ ਜਾ ਰਿਹਾ ਵਾ 26 ਜਨਵਰੀ ਨੂੰ ਲੈ ਕੇ ਕੱਲ੍ਹ?
ਜੀ, 26 ਜਨਵਰੀ ਤੋਂ ਲੈ ਕੇ ਜਿਹੜੇ ਹੈਗੇ ਸਾਰੇ ਸੁਰੱਖਿਆ ਪ੍ਰਬੰਧ ਸਾਡੇ ਮੁਕੰਮਲ ਹੈ। ਜਿਹੜੇ ਵੀ ਡਿਗਨਿਟਰੀਜ਼ ਇਸ ਦੇ ਵਿੱਚ ਸ਼ਿਰਕਤ ਕਰਨ ਆ ਰਹੇ ਨੇ, ਭਾਗ ਲੈਣ ਆ ਰਹੇ ਨੇ, ਉਹਨਾਂ ਦੇ ਵਾਸਤੇ ਪੂਰੀ ਤਿਆਰੀਆਂ ਹੈਗੀਆਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨੋ ਯੋਰ ਆਰਮੀ ਇਨੀਸ਼ੀਏਟਿਵ ਦੇ ਵਿੱਚ ਪਹਿਲੀ ਵਾਰੀ ਜਿਹੜਾ ਹੈਗਾ ਆਰਮੀ ਵੱਲੋਂ ਦੋ ਪਰਫਾਰਮੈਂਸਸ ਵੀ ਕੀਤੀਆਂ ਜਾਣਗੀਆਂ ਤੇ ਇੱਥੇ ਜਿਹੜੇ ਹੈਗੇ ਉਹਨਾਂ ਦੀ ਜਿਹੜੀ ਆਰਮੀ ਦੇ ਟੈਂਕ ਹੈਗੇ ਉਹ ਵੀ ਡਿਸਪਲੇ ਕੀਤੇ ਜਾਣਗੇ ਤੇ ਜੀਓਸੀ ਸਾਹਿਬ ਵੀ ਜਿਹੜੇ ਹੈਗੇ ਆਪ ਇੱਥੇ ਆਣਗੇ, ਜਿਸ ਕਰਕੇ ਇੱਕ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਤੇ ਆਰਮੀ ਤੇ ਉਹਨਾਂ ਦੇ ਨਾਲ ਇੱਕ ਜਿਹੜਾ ਰਾਬਤਾ ਹੁੰਦਾ ਇੱਕ।
ਕਿ ਰਾਜ ਪੱਧਰੀ ਸਮਾਗਮ ਹੋਣ ਜਾ ਰਿਹਾ ਵਾ, ਜਿਸ ਨੂੰ ਲੈ ਕੇ ਸੁਰੱਖਿਆ ਦੇ ਵੀ ਪੁਖਤਾ ਪ੍ਰਬੰਧ ਜਿਹੜੇ ਨੇ ludhiana ਦੇ ਵਿੱਚ ਕੀਤੇ ਗਏ ਨੇ। ਮੇਰੇ ਨਾਲ ਪੁਲਿਸ ਸੀਨੀਅਰ ਅਧਿਕਾਰੀ ਜਿਹੜੇ ਨੇ ਮੌਜੂਦ ਹੈਗੇ, ਗੱਲਬਾਤ ਕਰ ਲੈਂਦੇ। ਸਰ, ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ? ਰਾਜ ਪੱਧਰੀ ਸਮਾਗਮ ludhiana ਦੇ ਵਿੱਚ ਹੋਣ ਜਾ ਰਿਹਾ ਵਾ, ਰਾਜਪਾਲ ludhiana ਦੇ ਵਿੱਚ ਪਹੁੰਚ ਰਹੇ ਨੇ।
ਜੀ, ਅਸੀਂ ਸ਼ਹਿਰ ਦੇ ਵੱਖ-ਵੱਖ ਥਾਵਾਂ, ਚੌਕਾਂ ਦੇ ਵਿੱਚ, ਸ਼ਹਿਰ ਦੇ ਜਿਹੜੇ ਅਪਰੋਚ ਰੋਡਸ ਆਉਂਦੇ, ਉਹ ਸਾਰੇ ਪਾਸੇ ਅਸੀਂ ਜਿਹੜੀ ਸਟ੍ਰਿਕਟ ਨਾਕਾਬੰਦੀ ਕੀਤੀ ਹੋਈ ਹੈ ਤੇ ਉਸ ਤੋਂ ਇਲਾਵਾ ਜਿੰਨੇ ਵੀ ਸਾਰੇ ਨੂੰ ਅਸੀਂ ਸਟ੍ਰਿਕਟ ਇੰਸਟਰਕਸ਼ਨ ਦਿੱਤੇ ਹੋਏ ਆ ਆਪਣੇ ਮੁਲਾਜ਼ਮਾਂ ਨੂੰ, ਫੋਰਸ ਨੂੰ, ਆਫੀਸਰਸ ਨੂੰ ਕਿ ਕੋਈ ਵੀ ਜਿਹੜਾ ਸਸਪੀਸ਼ੀਅਸ ਆਰਟੀਕਲ, ਆਬਜੈਕਟ, ਇਸ ਪਰਸਨ ਨਜ਼ਰ ਆਉਂਦਾ, ਉਹਦੇ ਅੱਗੇ ਉਹਨੂੰ ਰਾਉਂਡ ਅਪ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹਦੇ ਨਾਲ ਨਾਲ ਹੀ ਜਿਹੜੇ ਸਰਕਾਰੀ ਅਦਾਰੇ ਨੇ ਜਾਂ ਹੋਰ ਜਿਹੜੇ ਪਬਲਿਕ ਪਲੇਸਿਸ ਨੇ, ਜਿੱਦਾਂ ਕਿ ਰੇਲਵੇ ਸਟੇਸ਼ਨ, ਬੱਸ ਸਟੈਂਡ, ਉਹਦੀ ਲਗਾਤਾਰ ਚੈਕਿੰਗ ਜਾਰੀ ਹੈ ਤੇ ਸਾਡੇ ਸੀਨੀਅਰ ਅਫਸਰ ਵੀ ਆ ਕੇ ਇਹਨੂੰ ਲਗਾਤਾਰ ਦੇਖ ਰਹੇ ਨੇ। ਤੇ ਇਸ ਤੋਂ ਇਲਾਵਾ ਕੋਈ ਵੀ ਆਪਣਾ ਜਿਹੜੀ ਹੋਟਲ ਹੋ ਗਈ ਜਾਂ ਇਸ ਤਰੀਕੇ ਦੇ ਕੋਈ ਸਰਾਂ ਹੋ ਗਈ ਜਾਂ ਕੋਈ ਪੀਜੀ ਗੈਸਟ ਹਾਊਸਿਸ ਹੋ ਗਏ, ਸਾਰਿਆਂ ਦੀ ਅਸੀਂ ਆਪਣੇ ਆਫੀਸਰ, ਸਾਡੇ ਆਫੀਸਰ ਜਾ ਜਾ ਕੇ ਉੱਥੇ ਸਾਰੀ ਤਲਾਸ਼ੀ ਕਰ ਰਹੇ, ਚੈਕਿੰਗ ਕਰ ਰਹੇ ਤੇ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋ। ਤੇ ਮੇਰੀ ਸਾਰੇ ਲੋਕਾਂ ਨੂੰ ਇਹੀ ਅਪੀਲ ਹੈ, ਜੇ ਤੁਹਾਨੂੰ ਕੋਈ ਵੀ ਕਿਸੇ ਵੀ ਤਰੀਕੇ ਦੀ ਕੋਈ ਵੀ ਇਨਫੋਰਮੇਸ਼ਨ ਦਾ ਪਤਾ ਲੱਗਦਾ, ਤੁਸੀਂ 112 ਦੇ ਜ਼ਰੀਏ ਜਾਂ ਆਪਣੇ ਸੰਬੰਧਿਤ ਲੋਕਲ ਥਾਣੇ ਦੇ ਵਿੱਚ ਜਾ ਕੇ ਜਾਂ ਸਾਨੂੰ ਤੁਸੀਂ ਦੱਸ ਸਕਦੇ ਹੋ। ਤੁਹਾਡੀ ਆਇਡੈਂਟੀਟੀ ਕੌਨਫੀਡੈਂਸ਼ੀਅਲ ਰੱਖੀ ਜਾਏਗੀ ਤੇ ਉਸ ਇਨਫੋਰਮੇਸ਼ਨ ਤੇ ਅੱਗੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਪੰਜਾਬ ਖੇਤੀਬਾੜੀ ਜਿਹੜੀ ਯੂਨੀਵਰਸਿਟੀ, ਉਹਦੇ ਵਿੱਚ ਸਮਾਗਮ ਹੋਣ ਜਾ ਰਿਹਾ, ਉਸ ਦੇ ਆਸ-ਪਾਸ ਕਿਸ ਤਰ੍ਹਾਂ ਦੀ ਸਿਕਿਉਰਿਟੀ ਬੰਦੋਬਸਤ ਕੀਤੇ ਗਏ ਨੇ? ਕੋਈ ਐਕਸਟਰਾ ਫੋਰਸ ਵੀ ਤੈਨਾਤ ਕੀਤੀ ਗਈ ਹੈ?
ਜੀ, ਅਸੀਂ ਚਾਰੋਂ ਪਾਸੇ ਹੀ ਜਿਹੜੀ ਹੈਗੀ ਅਸੀਂ ਫੋਰਸ ਤੈਨਾਤ ਕੀਤੀ ਹੋਈ ਹੈ ਤੇ ਨਾਕਾਬੰਦੀ ਅਸੀਂ ਕੀਤੀ ਹੋਈ ਹੈ ਤੇ ਕੋਈ ਵੀ ਜਿਹੜੀ ਹੈਗੀ ਹੈ ਸਸਪੀਸ਼ੀਅਸ ਆਰਟੀਕਲ ਜਾਂ ਸਸਪੀਸ਼ੀਅਸ ਪਰਸਨ ਸਾਨੂੰ ਨਜ਼ਰ ਆਉਂਦਾ ਹੈ, ਸਾਡੇ ਜਿਹੜੇ ਆਫੀਸਰਸ ਨੇ ਉਸ ਤੇ ਅੱਗੇ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ।
ਸਮਾਰਟ ਸਿਟੀ ਕੈਮਰੇ ਲੱਗੇ ਨੇ, ਉਹਨਾਂ ਤੇ ਵੀ ਕੋਈ ਕੁਝ ਖਾਸ ਨਿਗਰਾਨੀ ਰੱਖੀ ਗਈ, ਕੋਈ ਸਪੈਸ਼ਲ ਟੀਮਾਂ ਲਗਾਈਆਂ ਗਈਆਂ ਨੇ ਉਹਨਾਂ ਤੇ?
ਬਿਲਕੁਲ ਜੀ, ਸੇਫ ਸਿਟੀ ਜਿਹੜਾ ਸਾਡਾ ਪ੍ਰੋਜੈਕਟ ਹੈਗਾ, ਸਮਾਰਟ ਸਿਟੀ ਪ੍ਰੋਜੈਕਟ, ਸਾਡੇ ਕੋਲ integrated command and control system ਹੈਗਾ। ਉਹਦੇ ਥਰੂ ਅਸੀਂ ਪੂਰੇ ਸ਼ਹਿਰ ਦੇ ਵਿੱਚ ਹੀ ਇੱਕ 360 ਡਿਗਰੀ ਅਸੀਂ ਜਿਹੜਾ ਸਰਵੇਲੈਂਸ ਰੱਖਿਆ ਹੋਇਆ।
ਸਰ, ਹੋਟਲਾਂ ਨੂੰ ਕੋਈ ਖਾਸ ਹਦਾਇਤਾਂ ਜਾਰੀ ਕੀਤੀਆਂ ਗਈਆਂ? ਬਾਹਰੋਂ ਲੋਕ ਬਹੁਤ ਆਉਂਦੇ ਨੇ, ਆਈਡੀ ਪ੍ਰੂਫ ਜਿਹੜੇ ਉਹਨਾਂ ਦੇ ਚੈੱਕ ਕੀਤੇ ਜਾਣ, ਇਸ ਤਰ੍ਹਾਂ ਦੀ ਕੋਈ ਖਾਸ ਹਦਾਇਤਾਂ ਜਾਰੀ ਕੀਤੀਆਂ ਗਈਆਂ?
ਲੋਕਾਂ ਨੂੰ ਜੀ ਮੇਰੀ ਇਹੀ ਅਪੀਲ ਹੈ, ਪਾਰਟਿਕੂਲਰਲੀ ਜਿਹੜੇ ਹੋਟਲ ਇੰਡਸਟਰੀ ਦੇ ਨਾਲ ਜਾਂ ਗੈਸਟ ਹਾਊਸਿਸ ਦੇ ਨਾਲ ਜਿਹੜੇ ਲੋਕੀ ਜੁੜੇ ਹੋਏ ਆ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਕਿਉਂਕਿ ਆਪਣੇ ਕੋਲ 26 ਜਨਵਰੀ ਨੇੜੇ ਆ ਰਹੀ ਹੈ, ਸਾਨੂੰ ਹੋਰ ਖਾਸ ਧਿਆਨ ਰੱਖਣ ਦੀ ਲੋੜ ਹੈ ਕਿ ਕੋਈ ਵੀ ਵਿਅਕਤੀ ਜੇਕਰ ਵਿਦਆਊਟ ਡਾਕੂਮੈਂਟ ਆਂਦਾ, ਪਹਿਲੇ ਆਪਾਂ ਉਹਨੂੰ ਐਂਟਰੀ ਨਾ ਦਈਏ ਤੇ ਨਾਲ ਹੀ ਜਿਹੜਾ ਸੰਬੰਧਿਤ ਥਾਣੇ ਨੂੰ ਅਸੀਂ ਇਨਫੋਰਮ ਕਰੀਏ ਤਾਂ ਕਿ ਅੱਗੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ।
ਸਰ, ਪੰਜਾਬ 'ਚ ਇੱਕ ਅਲਰਟ ਜਾਰੀ ਕੀਤਾ ਗਿਆ ਵਾ, ਉਸ ਨੂੰ ਲੈ ਕੇ ਕੀ ਖਾਸ ਪ੍ਰਬੰਧ ਹੈਗੇ ਨੇ ਅਲਰਟ ਨੂੰ ਲੈ ਕੇ?
ਦੇਖੋ ਜੀ, ਸਾਡੇ ਕੋਲ ਜਿਸ ਵੀ ਤਰੀਕੇ ਦੀ ਇੰਟੈਲ ਇਨਫੋਰਮੇਸ਼ਨ ਆਂਦੀ ਹੈ ਤੇ ਉਹਦੇ ਤੇ ਅਸੀਂ ਜਿਹੜਾ ਹੈਗਾ ਕਾਰਵਾਈ ਕਰਦੇ ਹੋਏ ਅਸੀਂ ਚਾਰੋਂ ਪਾਸੇ, ਜਿੱਦਾਂ ਤੁਹਾਨੂੰ ਕਿਹਾ ਸੀ, ਨਾਕਾਬੰਦੀ ਕੀਤੀ ਹੋਈ ਹੈ ਤੇ ਸਾਰੇ ਫੋਰਸ ਨੂੰ ਵੀ ਅਸੀਂ ਕਿਹਾ ਹੋਇਆ ਹੈ ਕਿ ਜਿਹੜਾ ਹੈਗਾ ਕੱਲੀ ਕੱਲੀ ਚੀਜ਼ ਤੇ ਨਿਗਰਾਨੀ ਰੱਖਣ।
ਇਸ ਤਰ੍ਹਾਂ ਕੋਈ ਛੁੱਟੀਆਂ ਵੀ ਕੈਂਸਲ ਕੀਤੀਆਂ ਗਈਆਂ ਨੇ ਪੁਲਿਸ ਮੁਲਾਜ਼ਮਾਂ ਦੀਆਂ ਕੁਝ?
ਦੇਖੋ, ਜਦ ਵੀ ਇਸ ਤਰੀਕੇ ਦਾ ਕੋਈ important function, state level function ਹੁੰਦਾ ਹੈ, ਤਾਂ ਹਰ ਵਾਰੀ ਅਸੀਂ ਜਿਹੜਾ ਹੈਗਾ ਆਪਣੇ ਮੁਲਾਜ਼ਮਾਂ ਨੂੰ ਇਹੀ ਰਿਕੁਐਸਟ ਕਰੀਦੀ ਹੁੰਦੀ ਹੈ ਕਿ ਅਸੀਂ ਆਪਣੇ ਥੋੜੇ ਜਿਹੇ ਪਰਸਨਲ ਕੰਮਾਂ ਨੂੰ ਕਿਤੇ ਨਾ ਕਿਤੇ ਸੈਕੰਡਰੀ ਰੱਖੇ ਤੇ ਪਹਿਲੇ ਜਿਹੜਾ ਸਾਡਾ ਨੇਸ਼ਨ ਬਿਲਡਿੰਗ ਦਾ ਕੰਮ ਹੈ, ਪਹਿਲੇ ਸਾਡਾ ਜਿਹੜਾ ਰਿਪਬਲਿਕ ਡੇ ਦਾ ਸੈਲੀਬ੍ਰੇਸ਼ਨ ਨੂੰ ਲੈ ਕੇ ਜਿਹੜਾ ਸਾਰਾ ਫੰਕਸ਼ਨ ਹੋ ਰਿਹਾ, ਇਹਦੇ ਤੇ ਆਪਾਂ ਇਹਨੂੰ ਪਹਿਲ ਦੇ ਆਧਾਰ ਤੇ ਰੱਖੀਏ।
ਤਾਂ ਬਿਲਕੁਲ ਇਹ ਸਨ ਸੀਨੀਅਰ ਅਫਸਰ ਜਿਨ੍ਹਾਂ ਵੱਲੋਂ ਜਾਣਕਾਰੀ ਜਿਹੜੀ ਆ ਦਿੱਤੀ ਗਈ ਆ। ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਇੱਕ ਤਸਵੀਰਾਂ ਦਿਖਾ ਦਿੰਦੇ ਆ, ਯੂਨੀਵਰਸਿਟੀ ਦੇ ਵਿੱਚ ਇਹ ਸਮਾਗਮ ਹੋਣ ਜਾ ਰਿਹਾ ਵਾ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਹੈਗੀ ਆ ਜਿੱਥੇ ਇਹ ਸਮਾਗਮ ਹੋਣਾ ਵਾ, ਤਾਂ ਉਸ ਦੇ ਆਸ-ਪਾਸ ਜਿਹੜੀ ਆ ਸੁਰੱਖਿਆ ਜਿਹੜੀ ਆ ਉਹ ਵਧਾ ਦਿੱਤੀ ਗਈ ਆ। ਇਸ ਦੌਰਾਨ ਇਹ ਵੀ ਦੱਸ ਦਿੰਦੇ ਕਿ ਇੱਥੇ ਜਿਹੜੇ ਪੰਜਾਬ ਦੇ ਰਾਜਪਾਲ ਨੇ ਉਹ ਇਸ ਸਮਾਗਮ ਦੇ ਵਿੱਚ ਪਹੁੰਚ ਰਹੇ ਨੇ। ਰਾਜ ਪੱਧਰੀ ਸਮਾਗਮ ਜਿਹੜਾ ਵਾ ਉਹ ਹੋਣ ਜਾ ਰਿਹਾ ਵਾ, ਤਾਂ ਸ਼ਹਿਰ ਦੇ ਵਿੱਚ ਇਹ ਪੁਖਤਾ ਇੰਤਜ਼ਾਮ ਜਿਹੜੇ ਨੇ ਇਸ ਵਕਤ ਸੁਰੱਖਿਆ ਦੇ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਸੀਨੀਅਰ ਅਫਸਰ ਨੇ ਉਹ ਲਗਾਤਾਰ ਡੇ ਨਾਈਟ ਜਿਹੜੀ ਹੈ ਚੈਕਿੰਗ ਕਰ ਰਹੇ ਨੇ। ਹੋਟਲ ਵਾਲਿਆਂ ਨੂੰ ਵੀ ਖਾਸ ਹਦਾਇਤਾਂ ਜਿਹੜੀ ਜਾਰੀ ਕੀਤੀਆਂ ਗਈਆਂ ਨੇ। ਜਿਹੜੇ ਵੀ ਬਾਹਰੋਂ ਗੈਸਟ ਆਉਂਦੇ ਨੇ, ਕੋਈ ਬਾਹਰੋਂ ਆ ਕੇ ਹੋਟਲ ਦੇ ਵਿੱਚ ਰੁਕ ਰਿਹਾ, ਤਾਂ ਉਸ ਦਾ ਆਇਡੈਂਟੀ ਜਿਹੜੀ ਆਈਡੀ ਆ ਉਹ ਜ਼ਰੂਰ ਚੈੱਕ ਕੀਤੀ ਜਾਵੇ, ਓਰੀਜਨਲ ਆਈਡੀ ਜਿਹੜੀ ਉਹਨਾਂ ਦੀ ਚੈੱਕ ਕੀਤੀ ਜਾਵੇ। ਕੋਈ ਸ਼ੱਕੀ ਵਿਅਕਤੀ ਹੁੰਦਾ ਵਾ ਤਾਂ ਉਹ ਪੁਲਿਸ ਨੂੰ ਇਨਫੋਰਮੇਸ਼ਨ ਦੇਵੇ। ਤਾਂ ਇਹ ਖਾਸ ਹਦਾਇਤਾਂ ਜਿਹੜੀਆਂ ਵਾ ਜਾਰੀ ਕੀਤੀਆਂ ਗਈਆਂ ਨੇ। ਪੁਲਿਸ ਵੱਲੋਂ ਵੀ ਕਿਹਾ ਗਿਆ ਕਿ ਜੋ ਸਮਾਰਟ ਸਿਟੀ ਦੇ ਕੈਮਰੇ ਲੱਗੇ ਨੇ, ਉਹਨਾਂ ਰਾਹੀਂ ਵੀ ਨਿਗਰਾਨੀ ਰੱਖੀ ਜਾਵੇਗੀ। ਇਸ ਤੋਂ ਇਲਾਵਾ ਤੀਸਰੀ ਅੱਖ ਰਾਹੀਂ ਵੀ ਨਿਗਰਾਨੀ ਜਿਹੜੀ ਆ ਰੱਖੀ ਜਾਵੇਗੀ, ਕਿਉਂਕਿ ਪੰਜਾਬ ਦੇ ਵਿੱਚ ਇਸ ਵਕਤ ਅਲਰਟ ਜਾਰੀ ਕੀਤਾ ਗਿਆ ਵਾ। ਉਸ ਤੋਂ ਬਾਅਦ ਪੰਜਾਬ ਪੁਲਿਸ ਜਿਹੜੀ ਆ ਲਗਾਤਾਰ ਸੁਰੱਖਿਆ ਜਿਹੜੀ ਆ ਹਰ ਸਮਾਗਮ ਦੇ ਵਿੱਚ ਵਧਾ ਰਹੀ ਹੈ। ਤਾਂ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਖਾਸ ਕਰ ਰਾਜ ਪੱਧਰੀ ਸਮਾਗਮ ਹੋਣ ਜਾ ਰਿਹਾ, ਜਿੱਥੇ ਸੁਰੱਖਿਆ ਨੂੰ ਲੈ ਕੇ ਪੁਲਿਸ ਵੱਲੋਂ ਖਾਸ ਇੰਤਜ਼ਾਮ ਜਿਹੜੇ ਨੇ ਕੀਤੇ ਜਾ ਰਹੇ ਨੇ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.